ਸਥਾਪਿਤ ਧਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉੱਤੇ ਹੈਗੀ ਹੈ, ਉਹਦਾ ਦੋਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ। ਤੁਸੀਂ ਕੱਲ੍ਹ ਹੀ ਦੇਖੋ ਕਿ ਉੱਥੇ ਭਗੌੜੇ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ, ਉਹ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਹੈ। ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾਹ ਦਿੱਤੇ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ, ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫ਼ਜ਼ ਕੁਝ ਵੀ ਨਹੀਂ ਹੈ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ। ਔਰ ਇਹ ਪਿਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਣ। ਆਪ ਤੁਸੀਂ ਜਥੇਦਾਰਾਂ ਦੀਆਂ ਦਾੜੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਹੀ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ। ਉੱਥੇ ਤੁਸੀਂ ਪੰਥ ਨੂੰ ਅਪੀਲਾਂ ਕਰ ਰਹੇ ਹੋ ਕਿ ਪੰਥ ਜੀ ਉੱਠੋ, ਇਹ ਜਥੇਦਾਰ ਸਾਹਿਬ ਦੇ ਖਿਲਾਫ ਨਹੀਂ ਹੈ, ਅਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ। ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ, ਲੇਕਿਨ ਸੀਐਮ ਨੇ ਉਹੀ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗੂਆਂ ਨੇ ਕਹੇ ਨੇ ਕਿ ਇਹ ਨਿਯੁਕਤੀ ਜਿਹੜੀ ਹੈ ਗੈਰ ਵਿਧਾਨਕ ਹੈ। ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ। ਇਸ ਕਰਕੇ ਇਹਨਾਂ ਦੇ ਦੋਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ
ਸਭ ਜਿਹੜਾ ਡਿਸੀਜਨ ਹੋਇਆ ਕਿ ਉਹ ਪਵਿੱਤਰ ਸ਼ਹਿਰ ਅਨਾਉਂਸ ਕੀਤੇ, ਹੋਲੀ ਸਿਟੀ ਅਨਾਉਂਸ ਕੀਤੇ ਨੇ ਤਿੰਨ, ਹਨਾ, ਉਹਦੀ ਚਲੋ ਵੱਖਰੀ ਕੰਟਰੋਵਰਸੀ ਵੀ ਪਹਿਲੇ ਸੀਗੇ ਕਿ ਹੁਣ ਜੋ ਸਟੇਟਸ ਉਹਦਾ ਹੈਗਾ, ਤੇ ਹੁਣ ਜਿਹੜਾ ਯੂਨੀਵਰਸਿਟੀ ਸਥਾਪਿਤ ਕਰਨ ਦੀ ਗੱਲ ਹੋਈ ਹੈ, ਇਹਨਾਂ ਸਾਰੇ ਡਿਸੀਜਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਗੜਗੱਜ ਸਾਹਿਬ ਨੇ ਇਸ ਤੇ ਇਤਰਾਜ਼ ਜ਼ਾਹਿਰ ਕੀਤਾ, ਕਹਿੰਦੇ ਵੀ ਬੇਅਦਬੀ ਹੋਈ ਹੈ, ਅੰਦਰ ਨੰਗੇ ਸਿਰ ਬੈਠੇ ਰਹੇ ਨੇ, ਅਮਨ ਅਰੋੜਾ ਦਾ ਉਹਨਾਂ ਨੇ ਰੈਫਰੈਂਸ ਦਿੱਤਾ। ਇਹਨੂੰ ਤੁਸੀਂ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ
ਹਾਂ। ਦੇਖੋ, ਅਮਨ ਅਰੋੜਾ ਮੈਂ ਦੇਖਿਆ ਵਿਧਾਨ ਸਭਾ ਦੇ ਵਿੱਚ ਉਹ ਨੰਗੇ ਸਿਰ ਬੈਠੇ ਸੀ, ਤੇ ਵਿਧਾਨ ਸਭਾ ਦੇ ਵਿੱਚ ਤਾਂ ਚੰਡੀਗੜ੍ਹ ਵੀ ਉਹ ਨੰਗੇ ਸਿਰ ਬੈਠੇ ਹੁੰਦੇ ਆ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਮੇਰੇ ਖਿਆਲ ਪ੍ਰਕਾਸ਼ ਨਹੀਂ ਸੀ। ਐਵੇਂ ਬੇਮਤਲਬ ਜਿਹੜੀ ਹੈ ਇਹ ਗੱਲ ਉਠਾਉਣੀ ਇਹ ਇਹ ਵੀ ਵਾਜਬ ਨਹੀਂ ਹੈ। ਮੈਂ ਜਥੇਦਾਰ ਸਾਹਿਬ ਦਾ ਸਤਿਕਾਰ ਕਰਦਾ ਹਾਂ, ਲੇਕਿਨ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਫਿਰ ਕੋਈ ਨੰਗੇ ਸਿਰ ਬੈਠਦਾ, ਫਿਰ ਇਹ ਬਹੁਤ ਵੱਡੀ ਬੇਅਦਬੀ ਸੀ, ਤੋਹੀਨ ਸੀ। ਇਸ ਕਰਕੇ ਇਹ ਇਹ ਕੋਈ ਮਾਮਲਾ ਨਹੀਂ ਬਣਦਾ ਹੈ। ਦੂਸਰੀ ਜਿਹੜੀ ਤੁਸੀਂ ਇੱਕ ਹੋਰ ਗੱਲ ਕਹੀ ਹੈ ਹੋਲੀ ਸਿਟੀ, ਇਹ ਮੇਰੇ ਖਿਆਲ ਕੈਪਟਨ ਸਰਕਾਰ ਵੇਲੇ ਅਠਾਰਾਂ ਜਾਂ ਉੱਨੀ ਸ਼ਹਿਰ ਜਿਹੜੇ ਨੇ ਪਵਿੱਤਰ ਕਰਾਰ ਦਿੱਤੇ ਗਏ ਸੀ, ਜਿਹਦੇ ਵਿੱਚੋਂ ਸ੍ਰੀ ਮੁਕਤਸਰ ਸਾਹਿਬ ਵੀ ਸੀ, ਸ਼੍ਰੀ ਤਰਨਤਾਰਨ ਸਾਹਿਬ ਵੀ ਸੀ, ਸ਼੍ਰੀ ਚਮਕੌਰ ਸਾਹਿਬ ਵੀ ਸੀ, ਸ਼੍ਰੀ ਫਤਿਹਗੜ੍ਹ ਸਾਹਿਬ ਵੀ ਸੀ, ਤਖਤ ਸ਼੍ਰੀ ਦਮਦਮਾ ਸਾਹਿਬ ਸੀ।
ਹੋ ਹੋਲੀ ਸਿਟੀ?
ਇਹਦੀ ਜਿਹੜੀ ਬਾਉਂਡਰੀ ਹੈ, ਬਾਉਂਡਰੀ ਤੋਂ ਦੋ ਸੌ ਮੀਟਰ ਅੱਗੇ ਤੱਕ ਕੋਈ ਵੀ ਮਾਸ, ਸ਼ਰਾਬ, ਸਿਗਰਟ ਦੀ ਦੁਕਾਨ ਜਿਹੜੀ ਆ ਉਹ ਨਹੀਂ ਖੁੱਲ ਸਕਦੀ। ਇਹ ਫੈਸਲਾ ਆਲਰੇਡੀ ਜਿਹੜਾ ਉਹ ਪਹਿਲਾਂ ਹੋਇਆ ਸੀਗਾ। ਸਰਕਾਰ ਨੇ ਹੁਣ ਨਵਾਂ ਕੀਤਾ ਹੈ, ਬਿਲਕੁਲ ਉਵੇਂ ਜਿਵੇਂ ਪਹਿਲਾਂ ਡਿਸਪੈਂਸਰੀਆਂ ਹੁੰਦੀਆਂ ਸੀ, ਰੰਗ ਮਾਰ ਕੇ ਕਲੀਨਿਕ ਬਣਾਤੇ, ਤੇ ਉਹ ਪਹਿਲੇ ਫੈਸਲੇ ਨੂੰ ਜਿਹੜਾ ਮੁੜ ਰਿਪੀਟ ਕੀਤਾ ਗਿਆ। ਮੈਨੂੰ ਲੱਗਦਾ ਨਹੀਂ ਕਿ ਨਵਾਂ ਫੈਸਲਾ ਹੈ,
ਹਾਂਜੀ, ਥੋੜਾ ਜਿਹਾ ਫਰਕ ਹੈ। ਜਿੰਨੀ ਦੇਰ ਤੁਸੀਂ ਇਹਨਾਂ ਦਾ ਨੋਟੀਫਿਕੇਸ਼ਨ ਨਹੀਂ ਇਸ਼ੂ ਕਰਦੇ, ਉਹਦੇ ਤੇ ਕਾਨੂੰਨ ਜਿਹੜਾ ਲਾਗੂ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਅਮਰਿੰਦਰ ਨੇ ਕਾਨੂੰਨ ਨਹੀਂ ਕੀਤਾ।
ਬਿਲਕੁਲ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹ ਨੋਟੀਫਿਕੇਸ਼ਨ ਜਾਰੀ
ਇਹ ਸਰਕਾਰ ਜੇ ਨੋਟੀਫਿਕੇਸ਼ਨ ਕਰੇਗੀ, ਫਿਰ ਪੁਲਿਸ ਅਧਿਕਾਰਿਤ ਹੋਏਗੀ ਕਿ ਪਵਿੱਤਰ ਸਿਟੀ ਦੀ ਤੁਸੀਂ ਪਵਿੱਤਰ ਕੰਮ ਕੀਤਾ।
ਜੀ।
ਬਿਨਾਂ ਨੋਟੀਫਿਕੇਸ਼ਨ ਤੇ ਨਹੀਂ ਹੋਗਾ। ਉਹ ਤੇ ਉਹ ਵੀ ਕਹੀ ਜਾਂਦੇ ਵੀ ਅਸੀਂ ਵੀ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਨੜਿਨਵੇਂ।
ਜਾਂ ਤਾਂ ਬਿਲਕੁਲ ਜੇ ਕਰਨਾ ਹੀ ਹੈ ਤੇ ਜਿਵੇਂ ਹਰਿਦੁਆਰ ਹੈ, ਜਿਵੇਂ ਬਨਾਰਸ ਹੈ, ਪੂਰੇ ਦੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਉਹ ਪਵਿੱਤਰ ਕਰਾਰ ਦੇਣਾ ਚਾਹੀਦਾ ਜੀ ਸਰਕਾਰ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ
ਨੋਟੀਫਿਕੇਸ਼ਨ ਜ਼ਰੂਰੀ ਹੈ। ਨੋਟੀਫਾਈ।
ਤੇ ਨੋਟੀਫਾਈ ਕਰਨਾ ਚਾਹੀਦਾ ਜੀ।
ਨੋਟੀਫਿਕੇਸ਼ਨ ਤੋਂ ਬਿਨਾਂ ਨਹੀਂ ਕੋਈ ਵੀ ਲਾਗੂ ਹੁੰਦਾ ਕਾਨੂੰਨ, ਪੁਲਿਸ ਨੂੰ ਅਧਿਕਾਰ ਹੀ ਨਹੀਂ ਮਿਲਦਾ।
ਬਿਲਕੁਲ ਲਾਗੂ ਨਹੀਂ ਹੁੰਦਾ ਜੀ, ਨਹੀਂ ਮਿਲਦਾ ਜੀ। ਹਾਂਜੀ,
ਯਾਨੀ ਜੀ ਜਿਹੜੀ
ਜਥੇਦਾਰ ਸਾਹਿਬ, ਜਥੇਦਾਰ ਸਾਹਿਬ, ਜਿਹੜਾ ਸਰਕਾਰ ਵੱਲੋਂ ਸਾਢੇ ਤਿੰਨ ਸੌ ਸਾਲਾਂ ਦੇ ਸਮਾਰੋਹ ਕੀਤੇ ਗਏ ਨੇ, ਉਹਨਾਂ ਦਾ ਬਾਰ-ਬਾਰ ਕਿਹਾ ਗਿਆ ਕਿ ਅਸੀਂ ਜਿੰਨੇ ਵੀ ਪਾਰਟੀਆਂ ਦੇ ਪ੍ਰਧਾਨ ਨੇ ਉਹਨਾਂ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ, ਸਾਡੇ ਸਮਾਗਮਾਂ ਦੇ ਵਿੱਚ ਜਿਹੜੇ ਵੀ ਧਾਰਮਿਕ ਸਮਾਗਮ ਹੋਏ ਨੇ ਕੋਈ ਨਹੀਂ ਉਹਦੇ ਵਿੱਚ ਆਇਆ। ਕੀ ਤੁਹਾਨੂੰ ਸੁਨੇਹਾ ਮਿਲਿਆ?
ਆਇਆ ਸੀ ਜੀ, ਸੱਦਾ ਆਇਆ ਸੀ, ਲੇਕਿਨ ਮੈਂ ਦਿੱਲੀ, ਕਿਉਂਕਿ ਸ਼ਹਾਦਤ ਹੋਈ ਸੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੱਦਾ ਸੀ, ਮੈਂ ਦਿੱਲੀ ਸਮਾਗਮਾਂ ਦੇ ਉੱਤੇ ਜਿਹੜਾ ਉਹ ਸ਼ਮੂਲੀਅਤ ਕੀਤੀ ਹੈ।
ਤੁਸੀਂ ਕਿਉਂ ਨਹੀਂ ਮਤਲਬ
ਤੇ ਇੱਕੋ ਜਗ੍ਹਾ ਹਾਜ਼ਰੀ ਇੱਕ ਬੰਦਾ ਭਰ ਸਕਦਾ, ਦੋ ਜਗ੍ਹਾ ਨਹੀਂ ਭਰ ਸਕਦਾ।
ਜਿਹੜੀ ਸਿੰਘ ਸਾਹਿਬ, ਜਿਹੜੀ ਮਨਪ੍ਰੀਤ ਅਯਾਲੀ ਹੁਣਾਂ ਨੇ ਵਿਧਾਨ ਸਭਾ ਦੇ ਵਿੱਚ ਗੱਲ ਮੁੱਦਾ ਚੁੱਕਿਆ ਹੈਗਾ ਅੰਮ੍ਰਿਤਪਾਲ ਸਿੰਘ ਦਾ, ਐਮਪੀ ਦਾ, ਉਹਨੂੰ ਛੱਡੇ ਜਾਣ ਤੇ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈਗੀ ਹੈ?
ਜੋ ਮਨਪ੍ਰੀਤ ਸਿੰਘ ਇਆਲੀ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ, ਸਾਡੀ ਪਾਰਟੀ ਦੀ ਉਸ ਮਨਪ੍ਰੀਤ ਸਿੰਘ ਇਆਲੀ ਦੀ ਗੱਲ ਨੂੰ ਇਕੱਲੇ ਇਕੱਲੇ ਸ਼ਬਦ ਨੂੰ ਪੂਰਨ ਹਮਾਇਤ ਹੈ।
ਅਨੰਦਪੁਰ ਸਾਹਿਬ ਵਿਖੇ ਜਿਹੜੇ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਸਮਾਗਮ ਹੋਏ, ਇੱਕੋ ਥਾਂ ਤੇ ਦੋ ਅਲੱਗ-ਅਲੱਗ ਸਮਾਗਮ, ਸਭ ਦਾ ਆਪਣਾ ਦਿਖਾਣ ਦਾ ਜ਼ੋਰ ਜਿਹੜਾ ਚੱਲਿਆ ਸੀ, ਔਰ ਗੜਗੱਜ ਸਾਹਿਬ ਦੀ ਸਟੇਟਮੈਂਟ ਆਣੀ, ਪੰਥ ਦੇ ਕੰਮ ਉਹ ਕਰਦੇ ਪਏ ਨੇ ਜਿਨ੍ਹਾਂ ਤੇ ਨਾ ਦਾੜ੍ਹੀ ਹੈ ਨਾ ਕੇਸ ਹੈ, ਇਹਨੂੰ ਕਿਵੇਂ ਦੇਖਦੇ?
ਇਹਦੀ ਪਿਰਤ ਵੀਰ ਜੀ ਇਹ ਭਗੌੜੇ ਦਲ ਦੇ ਆਗੂਆਂ ਨੇ ਪਾਈ ਸੀ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਸਾਜਨਾ ਦਿਵਸ ਤਿੰਨ ਸੌ ਸਾਲਾ ਮਨਾਇਆ, ਉਦੋਂ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਇਹੋ ਸ਼ਬਦ ਕਹੇ ਸੀ ਜਿਹੜੇ ਅੱਜ ਗੜਗੱਜ ਸਾਹਿਬ ਕਹਿ ਰਹੇ, ਤੇ ਉਹਨਾਂ ਨੂੰ ਮੱਖਣ ਚੋਂ ਵਾਲ ਜਿਵੇਂ ਬਾਹਰ ਕੱਢੀਦਾ ਨਾ, ਐਉਂ ਬਾਹਰ ਕੱਢ ਕੇ ਸਿੱਟਤਾ ਸੀ ਕਿ ਅਸੀਂ ਤਾਂ ਇਹਨਾਂ ਪ੍ਰੋਗਰਾਮਾਂ ਦਾ ਰਾਸੀਕਰਨ ਕਰਨਾ ਤੇ ਜਿਹੜਾ ਵੀ ਰੁਕਾਵਟ ਬਣੂਗਾ ਉਹ ਬਾਹਰ ਕੱਢਿਆ ਜਾਊਗਾ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੂੰ ਸਿਰਫ ਉਹੀ ਸ਼ਬਦ ਜਿਹੜੇ ਅੱਜ ਗੜਗੱਜ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਨੂੰ ਇਹਨਾਂ ਸਮਾਗਮਾਂ ਨੂੰ ਮਨਾਉਣ ਦਾ ਅਧਿਕਾਰ ਨਹੀਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੈਪੇਬਲ ਹੈ ਔਰ ਸਾਰੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਗੇਨਾਈਜ਼ ਕਰੇਗੀ ਔਰ ਆਪਾਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਇਕੱਠੇ ਪ੍ਰੋਗਰਾਮ ਮਨਾਈਏ, ਲੇਕਿਨ ਉਹਨਾਂ ਨੂੰ ਬਾਹਰ ਕੱਢਤਾ। ਔਰ ਪਹਿਲੀ ਵਾਰ ਉੱਨੀ ਸੌ ਨੜਿਨਵੇਂ ਦੇ ਵਿੱਚ Shiromani Akali Dal ਜਿਹੜਾ ਉਸ ਵਕਤ ਸੀ, ਉਹਨੇ ਜਿਹੜਾ ਸੀ ਇਹਨਾਂ ਸਮਾਗਮਾਂ ਦਾ ਰਾਸੀਕਰਨ ਕੀਤਾ ਸੀ ਤੇ ਇਹਨਾਂ ਨੇ ਪਿਰਤ ਪਾਈ ਸੀ ਤੇ ਇਹਨਾਂ ਦੀਆਂ ਪਿਰਤਾਂ ਦੇ ਉੱਤੇ ਹੀ ਮੌਜੂਦਾ ਸਰਕਾਰਾਂ ਚੱਲ ਰਹੀਆਂ।
ਇੱਕ ਪ੍ਰਧਾਨ ਜੀ, ਮੈਂ ਜਾ ਕੇ ਆਇਆ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਵਿੱਚ ਜਿਹੜਾ ਇਕੱਠ ਸੀ, ਈਵਨ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ, ਉਹ ਕੋਈ ਪ੍ਰਭਾਵਸ਼ਾਲੀ ਨਹੀਂ ਸੀ। ਜੇਕਰ ਪੰਜਾਬ ਸਰਕਾਰ ਅੱਠ ਨੌ ਸੌ ਬੱਸਾਂ ਵੀ ਨਾ ਲਾਂਦੀ ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਤੀਹ ਚਾਲੀ ਹਜ਼ਾਰ ਲੋਕ ਹੋਰ ਘੱਟ ਜਾਣੇ ਸੀ। ਤੋ ਕਿਉਂ ਨਹੀਂ ਆਈ ਸੰਗਤ?
ਮੈਂ ਪਹਿਲਾਂ ਹੀ ਕਿਹਾ ਜੀ,
ਸੰਗਤ ਬਹੁਤ ਜ਼ਿਆਦਾ ਕਿਉਂ ਨਹੀਂ ਆਈ?
ਦੇਖੋ ਮੈਂ ਪੜ੍ਹਿਆ, ਦੇਖਿਆ ਤਾਂ ਨਹੀਂ, ਜਦੋਂ ਤਿੰਨ ਸੌ ਸਾਲਾ ਮਨਾਇਆ ਸੀ ਨਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ, ਉਸ ਵਕਤ ਸਾਰੀਆਂ ਪੰਥਕ ਧਿਰਾਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੰਘ ਸਭਾਵਾਂ, ਜਿੰਨੀਆਂ ਸਾਡੀਆਂ ਚੀਫ ਖਾਲਸਾ ਦੀਵਾਨ, ਸਾਰੀਆਂ ਹੀ ਜਥੇਬੰਦੀਆਂ ਉਸ ਦਿੱਲੀ ਦੇ ਵਿੱਚ ਹੋ ਰਹੇ ਸ਼ਹੀਦੀ ਸਮਾਗਮਾਂ ਦੇ ਵਿੱਚ ਸ਼ਾਮਲ ਹੋਈਆਂ ਸੀ। ਤਾਂ ਇਹ ਪਹਿਲ ਕਿਹਨੂੰ ਕਰਨੀ ਬਣਦੀ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਵੱਡੀ ਧਿਰ ਹੈ, ਇਹਨੂੰ ਪਹਿਲ ਕਰਨੀ ਬਣਦੀ ਸੀ। ਲੇਕਿਨ ਪਹਿਲ ਕਿਹਨੇ ਕੀਤੀ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਆਓ ਇੱਥੇ ਦਿੱਲੀ ਦੇ ਵਿੱਚ ਆਪਾਂ ਮਨਾਈਏ। ਚਾਹੀਦਾ ਇਹ ਸੀ ਕਿ ਇਹ ਦਿੱਲੀ ਦੇ ਵਿੱਚ ਸ਼ਾਮਲ ਹੁੰਦੇ ਤੇ ਫਿਰ ਉਨੱਤੀ ਤਰੀਕ ਨੂੰ ਦਿੱਲੀ ਵਾਲੇ ਜਿਹੜੇ ਹੈ ਉਹ ਅਨੰਦਪੁਰ ਸਾਹਿਬ ਸ਼ਾਮਲ ਹੁੰਦੇ। ਪਰ ਇਹਨਾਂ ਨੇ ਇੱਕ ਪਰਿਵਾਰ ਦੀ, ਕਿਉਂਕਿ ਸਮਾਗਮ ਦੇ ਵਿੱਚ ਰਾਜਨੀਤੀ ਚਮਕਾਉਣੀ ਸੀ, ਇਸ ਕਰਕੇ ਇਹਨਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਣਾ, ਇਕੱਠੇ ਹੋਣਾ ਯੋਗ ਨਹੀਂ ਸਮਝਿਆ। ਪੰਥਕ ਏਕਤਾ ਦੀਆਂ ਅਪੀਲਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਸ਼ਤਾਬਦੀ ਦੇ ਇਕੱਠੇ ਨਹੀਂ ਹੋਏ।
ਤੁਸੀਂ ਇੱਕ ਗੱਲ ਨੂੰ ਮੰਨਦੇ ਹੋ ਕਿ ਜਿੱਥੇ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਹੈ, ਉਸ ਸੰਸਥਾ ਦਾ ਪਹਿਲਾ ਅਧਿਕਾਰ ਹੈ ਸ਼ਹੀਦੀਆਂ ਦੇ ਸਮਾਗਮ ਮਨਾਉਣਾ?
ਬਿਲਕੁਲ ਜੀ, ਬਿਲਕੁਲ ਜੀ। ਪਟਨਾ ਸਾਹਿਬ ਪਟਨਾ ਸਾਹਿਬ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਪਟਨਾ ਸਾਹਿਬ ਬੋਰਡ ਨੇ ਮਨਾਇਆ, ਗੁਰ ਗੁਰਿਆਈ ਦਿਵਸ ਮਨਾਇਆ, ਹਜੂਰ ਸਾਹਿਬ ਬੋਰਡ ਨੇ ਮਨਾਇਆ, ਤੇ ਸ਼ਹਾਦਤ ਹੋਈ ਹੈ ਦਿੱਲੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਸੀ।
ਤੇ ਮੇਰਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਤੁਸੀਂ ਐਸ ਜੀ ਪੀ ਸੀ ਨੇ ਜੋ ਅੜਿੱਕਾ ਡਾਹਿਆ ਔਰ ਇਹਨੂੰ ਇਹਦੇ ਪੈਰਲਲ ਆਪਣਾ ਸਮਾਗਮ ਕਰਕੇ, ਕਿਉਂਕਿ ਕੋਈ ਪ੍ਰਭਾਵਸ਼ਾਲੀ ਨਹੀਂ ਸੀ, ਮੈਂ ਗਿਆ ਉੱਥੇ, ਤੇ ਫਿਰ ਉਹਦਾ ਉਹਨਾਂ ਨੂੰ ਕਰਨ ਦਾ ਹੋਇਆ ਕੀ ਕਿ ਦੂਜੇ ਦੇ ਕੰਮ 'ਚ ਅੜਿੱਕਾ ਪਾ ਕੇ ਆਪਣਾ ਵੀ ਪ੍ਰਭਾਵਸ਼ਾਲੀ ਨਹੀਂ ਬਣਾਇਆ। ਇਹਦੇ ਉੱਤੇ ਤੁਹਾਡੀ ਕੀ?
ਨਹੀਂ, ਉਹਨਾਂ ਨੇ ਦੇਖੋ ਪ੍ਰਭਾਵਸ਼ਾਲੀ ਸੀ ਨਹੀਂ ਸੀ, ਇਕੱਠ ਹੋਇਆ ਨਹੀਂ ਹੋਇਆ, ਲੇਕਿਨ ਉਹਨਾਂ ਨੇ ਇੰਨਾ ਪੈਸਾ ਖਰਚ ਕਰਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਚਮਕਾਉਣ ਦਾ ਯਤਨ ਕੀਤਾ ਜੀ। ਕਾਮਯਾਬ ਹੋਏ ਨਹੀਂ ਹੋਏ ਵੱਖਰੀ ਗੱਲ ਹੈ ਜੀ। ਠੀਕ ਹੈ ਜੀ, ਇੱਕ ਵਾਰੀ ਫਿਰ ਬਹੁਤ thanks ਤੁਹਾਡਾ ਜੀ।
ਅੱਛਾ, ਪਾਰਟੀ ਦਾ ਤੁਹਾਡੇ ਪਾਰਟੀ ਆਰਗੇਨਾਈਜੇਸ਼ਨ ਬਣਾਉਣ ਵਾਲੇ।
ਜੀ ਸਾਡੇ ਉਹੀ ਉਹ ਵੀ ਇੱਕ ਏਜੰਡਾ ਉਹ ਸਾਡਾ ਇੰਟਰਨਲ ਸੀਗਾ, ਚਲੋ ਤੁਸੀਂ ਪੁੱਛਿਆ ਦੱਸ ਦਿੰਦੇ ਆ ਕਿ ਸਾਡੀਆਂ ਜ਼ਿਲ੍ਹਾ ਕਮੇਟੀਆਂ ਅੱਧੇ ਜ਼ਿਲ੍ਹਿਆਂ ਦੀਆਂ ਬਣ ਚੁੱਕੀਆਂ ਨੇ ਔਰ ਪੰਜ ਚਾਰ ਦਿਨਾਂ ਚ ਅੱਧੇ ਜ਼ਿਲ੍ਹਿਆਂ ਦੀਆਂ ਬਣ ਜਾਣਗੀਆਂ, ਤੇ ਜਿਹੜਾ ਸਾਰਾ ਬਹੁਤ ਵਧੀਆ। ਕੋਈ ਕਿਸੇ ਕਿਸਮ ਦਾ ਕੋਈ ਵਿਤਕਰੇਬਾਜ਼ੀ ਕੁਛ ਨਹੀਂ, ਮੈਂ ਬਿਨਾਂ ਸਵਾਲ ਪੁੱਛਿਆ ਦੱਸ ਦਿੰਦਾ ਕਿ ਸਾਡੀ ਪੇਟ ਪਾਰਟੀ ਦੇ ਵਿੱਚ ਮੁਕੰਮਲ ਏਕਤਾ ਹੈ, ਕੋਈ ਵਿਤਕਰੇਬਾਜ਼ੀ, ਕੋਈ ਫਰਕ ਕੁਛ।